ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਿਲੇਨੀਅਮ ਵਰਲਡ ਸਕੂਲ ਸਮਾਣਾ ਤੋਂ ਬੋਲ ਰਿਹਾ ਹਾਂ, ਡਾਕਟਰ ਕੇ ਕੇ ਜੌਹਰੀ। ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋ ਤਿਉਹਾਰ ਚੱਲ ਰਿਹਾ ਹੈ, ਉਸ ਲਈ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਹੈ ਅਤੇ ਸਾਰੇ ਸਟਾਫ, ਜਿੰਨੇ ਬੱਚੇ ਅਤੇ ਉਹਨਾਂ ਦੇ ਜਿਹੜੇ ਮਾਪੇ, ਉਹਨਾਂ ਨੂੰ ਅਸੀਂ ਅੱਜ ਇਹਦੇ ਨਾਲ ਲੰਗਰ ਦੀ ਸੇਵਾ ਕੀਤੀ ਹੈ। ਔਰ ਇਹਦੇ ਨਾਲ ਜਿਹੜੇ ਗਰੀਬ ਬੰਦੇ, ਲੇਬਰ ਹੈ ਜਿਹੜੀ ਭੱਠਿਆਂ 'ਤੇ ਕੰਮ ਕਰ ਰਹੀ ਹੈ, ਉਹਨਾਂ ਨੂੰ ਅਸੀਂ ਬੁਲਾਇਆ, ਉਹਨਾਂ ਨੂੰ ਅਸੀਂ ਲੰਗਰ ਸੇਵਾ ਵੀ ਕਰਾਂਗੇ ਅਤੇ ਗਰਮ ਕੱਪੜੇ ਵੀ ਦੇਵਾਂਗੇ। ਸਾਡੀ ਮਹਾਰਾਜ ਅੱਗੇ ਇੱਕੋ ਬੇਨਤੀ ਹੈ, ਗੁਰੂ ਮਹਾਰਾਜ ਅੱਗੇ, ਕਿ ਬੱਚਿਆਂ 'ਤੇ ਆਸ਼ੀਰਵਾਦ ਭਰਿਆ ਹੱਥ ਰੱਖਣ ਅਤੇ ਸਾਰਾ ਪਰਿਵਾਰ, ਸਾਰਾ ਜੋ ਸਾਡਾ ਕਾਲਜ ਹੈ, ਸਕੂਲ ਹੈ, ਸਾਡਾ ਹਸਪੀਟਲ ਹੈ, ਸਾਰਾ ਇਹ ਠੀਕ ਠਾਕ ਚੱਲੇ, ਸਭ ਉਹ ਤਰੱਕੀ ਤੇ ਰਹੇ, ਇਹੀ ਸਾਡੀ ਬੇਨਤੀ ਹੈ।
ਮੈਂ doctor Surinder Johari, working in multi speciality hospital, Samana. ਮੈਂ ਇਹ ਮਤਲਬ ਪਿੰਗਲਾ ਆਸ਼ਰਮ ਦੀ ਪ੍ਰੈਜ਼ੀਡੈਂਟ ਹਾਂ। ਉੱਥੇ ਮੈਨੂੰ ਬਹੁਤ ਇੰਝ ਲੱਗਦਾ ਹੈ ਕਿ ਜਿਵੇਂ ਮੈਂ ਆਸ਼ਰਮ 'ਚ ਨਹੀਂ ਗਈ, ਮੈਂ ਕਿਸੇ ਧਰਮ ਦੇ ਸਥਾਨ 'ਤੇ ਗਈ ਹਾਂ, ਕੋਈ ਗੁਰਦੁਆਰਾ, ਕੋਈ ਮੰਦਰ, ਕਿਉਂਕਿ ਉੱਥੇ ਜੋ ਲੋਕ ਰਹਿ ਰਹੇ ਹੈ, ਉਹ ਇੰਨੇ ਲਾਚਾਰ ਹੈ, ਉਹ ਖਾਣਾ ਵੀ ਨਹੀਂ ਖਾ ਸਕਦੇ ਆਪਣੇ ਹੱਥ ਨਾਲ, ਮਤਲਬ ਇੰਨਾ ਬੁਰਾ ਹਾਲ ਹੈ ਉਹਨਾਂ ਦਾ। ਤਾਂ ਮੈਨੂੰ ਉੱਥੇ ਜਾ ਕੇ ਬਹੁਤ ਸਕੂਨ ਮਿਲਦਾ ਹੈ ਕਿ ਮੈਨੂੰ ਇੱਥੇ ਆਉਣਾ ਹੀ ਚਾਹੀਦਾ ਹੈ। ਤੇ ਅੱਜ ਵੀ ਅਸੀਂ ਇੱਥੇ ਸਕੂਲ ਦੇ ਵਿੱਚ ਗਰੀਬ ਜਨਤਾ ਨੂੰ ਬੁਲਾਇਆ ਹੈ, ਭੱਠੇ ਦੀ ਜੋ ਗਰੀਬ ਲੋਕ ਹੈ, ਉਹਨਾਂ ਨੂੰ ਬੁਲਾ ਕੇ ਖਾਣਾ ਖਿਲਾਇਆ ਹੈ ਔਰ ਨਾਲ ਗਰਮ ਕੰਬਲ ਦਿੱਤੇ ਹੈ, ਤਾਂ ਕਿ ਇਹ ਮਨ ਦੀ ਇੱਕ ਸੈਟਿਸਫੈਕਸ਼ਨ ਹੈ ਕਿ ਅਸੀਂ ਕਿਸੇ ਲਈ ਕੁਛ ਕਰ ਸਕਦੇ ਹਾਂ। ਪਰਮਾਤਮਾ ਸਾਨੂੰ ਇੰਨੀ ਬਖਸ਼ਿਸ਼ ਦੇਵੇ, ਉਹ ਗੁਰੂ ਮਹਾਰਾਜ ਸਾਨੂੰ ਇੰਨੀ ਬਖਸ਼ਿਸ਼ ਦੇਣ ਕਿ ਅਸੀਂ ਇਹ ਸਭ ਕੁਛ ਕਰਦੇ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਾਲਿਨੀ ਕਾਜਲਾ, ਮਿਲੇਨੀਅਮ ਵਰਲਡ ਸਕੂਲ ਸਮਾਣਾ ਦੀ ਪ੍ਰਿੰਸੀਪਲ। ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅੱਜ ਅਸੀਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਕੂਲ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਸਾਡੇ ਬੱਚਿਆਂ ਨੇ ਕੀਰਤਨ ਕੀਤਾ ਤੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਅਸੀਂ ਇੱਥੇ ਲੰਗਰ ਵਰਤਾ ਰਹੇ ਹਾਂ। ਗਰੀਬ ਪਰਿਵਾਰਾਂ ਦਾ ਵੀ ਸੇਵਾ ਦਾ ਮੌਕਾ ਸਾਨੂੰ ਮਿਲ ਰਿਹਾ ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖੀਏ ਤੇ ਆਪਣੇ ਆਪਣੇ ਧਰਮਾਂ ਨੂੰ ਪੂਰੀ ਤਰੀਕੇ ਨਾਲ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਿਲੇਨੀਅਮ ਵਰਲਡ ਸਕੂਲ ਸਮਾਣਾ ਤੋਂ ਬੋਲ ਰਿਹਾ ਹਾਂ, ਡਾਕਟਰ ਕੇ ਕੇ ਜੌਹਰੀ। ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋ ਤਿਉਹਾਰ ਚੱਲ ਰਿਹਾ ਹੈ, ਉਸ ਲਈ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਹੈ ਅਤੇ ਸਾਰੇ ਸਟਾਫ, ਜਿੰਨੇ ਬੱਚੇ ਅਤੇ ਉਹਨਾਂ ਦੇ ਜਿਹੜੇ ਮਾਪੇ, ਉਹਨਾਂ ਨੂੰ ਅਸੀਂ ਅੱਜ ਇਹਦੇ ਨਾਲ ਲੰਗਰ ਦੀ ਸੇਵਾ ਕੀਤੀ ਹੈ। ਔਰ ਇਹਦੇ ਨਾਲ ਜਿਹੜੇ ਗਰੀਬ ਬੰਦੇ, ਲੇਬਰ ਹੈ ਜਿਹੜੀ ਭੱਠਿਆਂ 'ਤੇ ਕੰਮ ਕਰ ਰਹੀ ਹੈ, ਉਹਨਾਂ ਨੂੰ ਅਸੀਂ ਬੁਲਾਇਆ, ਉਹਨਾਂ ਨੂੰ ਅਸੀਂ ਲੰਗਰ ਸੇਵਾ ਵੀ ਕਰਾਂਗੇ ਅਤੇ ਗਰਮ ਕੱਪੜੇ ਵੀ।